ਤਾਂ ਪੰਜਾਬ ਦੇ ਮੁੱਖ ਸਕੱਤਰ ਕੈਪ ਸਿਨਹਾ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਨਤਮਸਤਕ ਹੋਣ ਪਹੁੰਚੇ ਨੇ, ਜਿੱਥੇ ਕਿ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਦੀ ਸ਼ਹਾਦਤ ਨੂੰ ਨਮਨ ਕੀਤਾ ਹੈ। ਤਾਂ ਉੱਥੇ ANB ਨਿਊਜ਼ ਦੇ ਨਾਲ ਖਾਸ ਗੱਲਬਾਤ ਕਰਦਿਆਂ ਪੰਜਾਬ ਦੇ ਮੁੱਖ ਸਕੱਤਰ ਨੇ ਹੋਰ ਕੀ ਕੁਝ ਕਿਹਾ, ਆਓ ਜਾਣਦੇ ਹਾਂ।
ਜੀ, ਅੱਜ ਮੈਨੂੰ ਕੱਲ ਹੀ ਆਣਾ ਸੀ, ਲੇਕਿਨ ਕੱਲ ਚੂੰਕਿ ਮੈਂ ਦਿੱਲੀ ਜਾਣਾ ਪੈ ਗਿਆ। ਮੈਂ ਅੱਜ ਫਤਿਹਗੜ੍ਹ ਸਾਹਿਬ ਗੁਰਦੁਆਰਾ ਸਾਹਿਬ 'ਚ ਮੱਥਾ ਟੇਕਣ ਆਇਆ ਔਰ ਜੋ ਗੁਰੂ ਸਾਹਿਬ ਦੇ ਸਾਹਿਬਜ਼ਾਦੇ, ਇਹਨਾਂ ਦੀ ਸ਼ਹਾਦਤ ਨੂੰ ਨਮਨ ਕਰਨ ਆਇਆ।
ਜੀ। ਹੂੰ
ਅੱਜ ਇੱਥੇ ਜੋ ਹੈ ਬਹੁਤ ਖੁਸ਼ੀ ਵੀ ਦੇਖ ਕਰਕੇ ਕਿ ਸਾਰੇ ਜਿੰਨੇ ਸੰਗਤ ਆਏ ਨੇ, ਸਾਰਿਆਂ ਨੂੰ ਜੋ ਹੈ ਸਾਰੀ ਸੁਵਿਧਾਵਾਂ ਉਪਲਬਧ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਤੇ ਹੋਰ ਜੋ ਹੈ ਜਿਹੜੇ ਗੁਰਦੁਆਰਾ ਸਾਹਿਬ ਦੇ ਮੈਨੇਜਮੈਂਟ ਵੱਲੋਂ ਉਪਲਬਧ ਕਰਾਈਆਂ ਗਈਆਂ ਹਨ ਔਰ ਸਾਰੇ ਬੜੇ ਖੁਸ਼ ਹਨ।
ਜੀ।
ਲੇਕਿਨ ਇਹ ਸ਼ਹਾਦਤ ਦਾ ਵਾਲਾ ਜਿਹੜਾ ਦਿਨ ਹੈ, ਇਹ ਦਿਨ 'ਚ ਸਾਨੂੰ ਸਾਰਿਆਂ ਨੂੰ ਸਿੱਖ ਲੈਣਾ ਚਾਹੀਦਾ ਕਿ ਜੋ ਹੈ ਜੁਰਮ ਦੇ ਖਿਲਾਫ ਲੜਾਈ ਕਰਨ ਵਾਲੇ ਨੂੰ ਸ਼ਹਾਦਤ ਉਹਨਾਂ ਨੇ ਦਿੱਤੀ, ਉਹਨਾਂ ਨੇ ਸ਼ਹਾਦਤ ਦਿੱਤੀ ਸਾਡੀ ਜੋ ਹੈ ਪੀੜ੍ਹੀ ਨੂੰ, ਆਉਣ ਵਾਲੇ ਪੀੜ੍ਹੀ ਨੂੰ, ਸਾਰੇ ਨੂੰ ਜੋ ਹੈ ਚੰਗੇ ਟਾਈਮ, ਚੰਗਾ ਦਿਨ ਦੇਖਣ ਲਈ। ਔਰ ਉਹ ਜੋ ਜੁਰਮ ਕਰਨ ਵਾਲੇ ਸਨ, ਉਹ ਜੁਰਮ ਕਰਨ ਵਾਲੇ ਸਨ ਅੱਜ ਕਿੱਥੇ ਨੇ, ਕੋਈ ਨਹੀਂ ਜਾਣਦਾ, ਲੇਕਿਨ ਜਿਨ੍ਹਾਂ ਨੇ ਸ਼ਹਾਦਤ ਦਿੱਤੀ, ਉਹਨਾਂ ਦੇ ਸ਼ਹਾਦਤ ਵਾਲੇ ਥਾਂ ਤੇ ਅੱਜ ਜੋ ਹੈ ਮੇਲੇ ਲੱਗ ਰਹੇ।
ਹੂੰ
ਔਰ ਇਸ ਲਈ ਜੋ ਹੈ ਸਾਨੂੰ ਵੀ ਸਿੱਖ ਲੈਣੀ ਚਾਹੀਦੀ ਕਿ ਨਾ ਤਾਂ ਕਿਸੇ ਦੇ ਖਿਲਾਫ ਕੋਈ ਜੁਰਮ ਹੋਣ ਦੇਣਾ ਚਾਹੀਦਾ ਔਰ ਨਾ ਹੀ ਜੇਕਰ ਕੋਈ ਜੁਰਮ ਹੋ ਰਿਹਾ ਹੈ ਤਾਂ ਜੁਰਮ ਦੇ ਖਿਲਾਫ ਵੀ ਤਗੜੇ ਹੋ ਕੇ ਖੜੇ ਰਹਿਣਾ ਚਾਹੀਦਾ।
ਹੂੰ ਜੀ। ਸਰ, ਛੋਟੇ ਸਾਹਿਬਜ਼ਾਦਿਆਂ ਵੱਲੋਂ ਐਡੀ ਵੱਡੀ ਸ਼ਹਾਦਤ ਦਿੱਤੀ ਗਈ ਹੈ, ਤਾਂ ਨੌਜਵਾਨਾਂ ਨੂੰ ਪੰਜਾਬ ਦੀ ਕੀ ਅਪੀਲ ਕਰਨਾ ਚਾਹੋਗੇ ਤੁਸੀਂ?
ਹਰ ਇੱਕ ਨੌਜਵਾਨ ਨੂੰ ਜੋ ਹੈ ਗੁਰੂ ਸਾਹਿਬ ਦੇ ਬਾਬਾ ਫਤਿਹ ਸਿੰਘ, ਬਾਬਾ ਜੋਰਾਵਰ ਸਿੰਘ, ਉਹਨਾਂ ਤੋਂ ਜੋ ਹੈ ਉਹਨਾਂ ਦੀ ਸ਼ਹਾਦਤ ਤੋਂ ਇਹ ਸੀਖ ਲੈਣੀ ਚਾਹੀਦੀ ਕਿ ਇਹ ਜੋ ਹੈ ਕੋਈ ਵੀ ਚਾਹ ਆਪਣੇ ਜੋ ਹੈ ਆਲੇ ਦੁਆਲੇ ਕਿਸੇ ਨੂੰ ਵੀ ਜ਼ੁਲਮ ਦੇ ਖਿਲਾਫ ਹਮੇਸ਼ਾ ਜੋ ਹੈ ਖੜੇ ਰਹਿਣਾ ਚਾਹੀਦਾ, ਸਾਰੇ ਨੂੰ ਰਲ ਮਿਲ ਕਰਕੇ ਰਹਿਣਾ ਚਾਹੀਦਾ, ਸਾਡੇ ਸਮਾਜ ਨੂੰ ਹੋਰ ਅੱਗੇ ਲੈ ਜਾਣਾ ਚਾਹੀਦਾ।
ਹੂੰ
ਹੋਰ ਵੀ ਕਿਸੇ ਤਰ੍ਹਾਂ ਦੀ ਜੋ ਹੈ ਕੋਈ ਗਲਤ ਸੰਗਤੀ 'ਚ ਜਾ ਕਰਕੇ ਜਾਂ ਕੋਈ ਕੁਛ ਜੋ ਹੈ ਗਲਤ ਕੰਮ ਕਰਦਾ ਹੈ, ਉਹਨਾਂ ਨੂੰ ਦੇ ਖਿਲਾਫ ਖੜੇ ਹੋ ਕਰਕੇ ਉਹਨਾਂ ਨੂੰ ਇਸ ਸਹੀ ਰਾਸਤੇ 'ਚ ਲਾਉਣ 'ਚ ਕੋਸ਼ਿਸ਼ ਕਰਨੀ ਚਾਹੀਦੀ।
ਜੀ, ਧੰਨਵਾਦ ਸਰ।
ਧੰਨਵਾਦ।
ਸੋ ਇਸੇ ਸਾਡੇ ਨਾਲ ਪੰਜਾਬ ਦੇ ਮੁੱਖ ਸਕੱਤਰ ਕੇਪੀ ਸਿਨਹਾ, ਜੋ ਕਿ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਨਤਮਸਤਕ ਹੋਣ ਪਹੁੰਚੇ ਸੀ ਤੇ ਉਹਨਾਂ ਨੇ ਸ਼ਹੀਦਾਂ ਨੂੰ ਨਮਨ ਕੀਤਾ ਹੈ। ਸੋ ਕੈਮਰਾਮੈਨ ਸੰਦੀਪ ਦੇ ਨਾਲ ਮੈਂ ਕਰਨ ਮਹਿਰਾ, ANB news, Shri Fatehgarh Sahib.